ਹਾਂਜੀ, ਸਾਡੇ ਪੈ ਰਿਹਾ ਹੈਗਾ ਮੀਂਹ ਅੱਜ। ਬੱਦਲ ਤਾਂ ਵੈਸੇ 2-3 ਦਿਨ ਹੋ ਗਏ ਆ, ਸਾਰੇ ਹੀ ਹੈਗੇ ਲਗਾਤਾਰ ਮਤਲਬ, ਪਰ ਮੀਂਹ ਇੰਨਾ ਨਹੀਂ ਸੀ ਪੈਂਦਾ, ਪਰ ਅੱਜ ਮੀਂਹ ਖੁੱਲ੍ਹ ਕੇ ਪਿਆ ਹੈਗਾ। ਪੂਰੇ ਜ਼ੋਰਾਂ ਸ਼ੋਰਾਂ ਨਾਲ ਜਿਹੜਾ ਹੈਗਾ ਮੀਂਹ ਪਈ ਜਾਂਦਾ। ਤੇ ਆਪਾਂ ਫਿਰ ਮੀਂਹ ਪੈਂਦਾ ਸੀਗਾ ਤੇ ਘਰ ਦੇ ਕਹਿੰਦੇ ਵੀ ਕੁਛ ਨਾ ਕੁਛ ਬਣਾਓ ਤੁਸੀਂ। ਤੇ ਮੈਂ ਜਿਹੜਾ ਹੈਗਾ ਗੁੜ ਭਿਉਂ ਕੇ ਰੱਖਤਾ ਤੇ ਮੈਂ ਕਿਹਾ ਚਲੋ ਫਿਰ ਗੁੜ ਖੁਰ ਗਿਆ, ਫਿਰ ਠਹਿਰ ਕੇ ਬਣਾਵਾਂਗੇ ਗੁਲਗੁਲੇ ਅੱਜ। ਤੇ ਮੀਂਹ ਦਾ ਆਨੰਦ ਲੈ ਰਹੇ ਹਾਂ। ਪਹਿਲਾਂ ਸੁਬਾਹ ਵੀ ਇੱਕ ਵਾਰੀ ਪੈ ਹਟਿਆ ਤੇ ਹੁਣ ਦੁਬਾਰਾ ਫੇਰ ਪੂਰਾ ਜ਼ੋਰ ਦੀ। ਨਾਲੇ ਚੱਲਣ ਲਾਤੇ ਬਾਬੇ ਨੇ ਅੱਜ। ਇੱਧਰ ਮੈਂ ਗੁੜ ਭਿਉਂ ਕੇ ਰੱਖਤਾ ਸੀਗਾ। ਆਪਾਂ ਬਣਾਵਾਂਗੇ ਅੱਜ ਗੁਲਗੁਲੇ ਤੇ ਨਾਲੇ ਬਣਾਵਾਂਗੇ ਪਕੌੜੇ। ਤੇ ਫਿਲਹਾਲ ਆਪਾਂ ਮੀਂਹ ਦਾ ਆਨੰਦ ਮਾਣ ਰਹੇ ਹਾਂ। ਦੇਖਦੇ ਹਾਂ ਬੈਠ ਕੇ ਬਾਹਰ ਮੀਂਹ ਕਿਸ ਤਰ੍ਹਾਂ ਪੈ ਰਿਹਾ ਮੀਂਹ। ਪਾਣੀ ਪਾਣੀ ਹੋ ਗਿਆ ਵਿਹੜੇ ਦੇ ਵਿੱਚ, ਪਾਣੀ ਪਾਣੀ। ਮੈਂ ਭਾਂਡੇ ਵੀ ਚੱਕਣੇ ਭੁੱਲ ਗਈ। ਮੈਂ ਧੋ ਕੇ ਭਾਂਡੇ ਬਾਹਰ ਰੱਖ ਦਿੰਦੀ ਹੁੰਦੀ ਹਾਂ ਤੇ ਮੇਰੇ ਯਾਦ ਹੀ ਨਹੀਂ ਰਿਹਾ ਵੀ ਭਾਂਡੇ ਇੱਧਰ ਪਏ ਆ। ਸਾਰੇ ਭਿੱਜ ਗਏ ਭਾਂਡੇ। ਚਲੋ ਕੋਈ ਗੱਲ ਨਹੀਂ, ਇੱਧਰ ਦੇਖੋ। ਦਾ ਆਨੰਦ ਲੈਂਦੇ ਹਾਂ ਬੈਠ ਕੇ ਇੱਧਰ ਬਾਰੀ ਦੇ ਵਿੱਚ ਤੇ ਫਿਰ ਠਹਿਰ ਕੇ ਬਣਾਵਾਂਗੇ ਹਜੇ ਆਪਾਂ ਗੁਲਗੁਲੇ। ਜਿਹੜਾ ਇਹ ਮੀਂਹ ਹੈਗਾ, ਮੈਨੂੰ ਲੱਗਦਾ ਤਕਰੀਬਨ ਸਾਰੇ ਹੀ ਹੋਊਗਾ। ਤੁਸੀਂ ਵੀ ਦੱਸਿਓ ਵੀ ਤੁਹਾਡੇ ਵੀ ਮੀਂਹ ਪਿਆ ਕਿ ਨਹੀਂ। ਮੀਂਹ ਵਿੱਚ ਬੈਠਣ ਨੂੰ ਜੀਅ ਵੀ ਨਹੀਂ ਕਰਦਾ ਹਨਾ, ਐਂ ਹੁੰਦਾ ਵੀ ਗੇੜੇ ਕੱਢੀ ਜਾਈਏ ਮੀਂਹ ਦੇ। ਮੈਂ ਚੱਕ ਲਈ ਛਤਰੀ ਤੇ ਹੁਣ ਆਪਾਂ ਬਾਹਰ 'ਚ ਦੇਖ ਕੇ ਆਉਂਦੇ ਹਾਂ ਕੀ ਹਾਲ ਚਾਲ ਆ ਮੀਂਹ ਦਾ। ਮੀਂਹ ਵੈਸੇ ਕਾਫੀ ਜ਼ਿਆਦਾ ਪਾਣੀ ਪਾਣੀ ਹੋਇਆ ਪਿਆ ਵਿਹੜੇ 'ਚ ਤੇ ਬਾਹਰ ਜਾ ਕੇ ਦੇਖਦੇ ਹਾਂ। ਹੌਲੀ ਹੌਲੀ ਜਾਣਾ ਪੈਣਾ। ਉਹ ਪਹਿਲਾਂ ਸ਼ੈੱਡ 'ਚ ਵੇਖੀਏ, ਪਾਣੀ ਵੜ ਗਿਆ ਸ਼ੈੱਡ 'ਚ।
ਆਏ ਹਾਏ, ਉਹ ਪਾਣੀ ਸ਼ੈੱਡ 'ਚ ਵੀ ਵੜ ਗਿਆ। ਹੁਣ ਗੱਟੇ ਪਰਾਂ ਕਰਨੇ ਪੈਣੇ ਰੇਹ ਦੇ, ਤੇ ਘਰੇ ਕੋਈ ਹੈ ਨਹੀਂ ਗਾ ਹੁਣ। ਮੈਨੂੰ ਲੱਗਦਾ ਮੈਨੂੰ ਕਰਨਾ ਪੈਣਾ ਹੁਣ ਇਹ ਕੰਮ। ਕਮਾਲ ਹੋ ਗਈ, ਇੰਨਾ ਜ਼ਿਆਦਾ ਮੀਂਹ। ਅੱਗੇ ਵੈਸੇ ਨਾ ਇੱਧਰ ਆਉਂਦਾ ਨਹੀਂ ਹੁੰਦਾ ਪਾਣੀ ਸ਼ੈੱਡ ਦੇ ਵਿੱਚ, ਮਤਲਬ ਇੱਧਰ ਇੱਧਰ ਰਹਿ ਜਾਂਦਾ। ਪਰ ਅੱਛਾ ਅੱਛਾ, ਸ਼ਟਰ ਖੁੱਲ੍ਹਾ ਕਰਕੇ ਬਈ ਠੀਕ ਆ। ਚਲੋ ਆਪਾਂ ਹੁਣ ਗੱਟੇ ਚੱਕ ਲਈਏ ਫਟਾਫਟ ਰੇਹ ਦੇ, ਇਹ ਨਾ ਹੋਵੇ ਕਿਤੇ ਗਿੱਲੇ ਪੈ ਜਾਣ। ਹਾਏ ਹਾਏ, ਦਮ ਪੱਟਿਆ ਗਿਆ, ਮਸਾਂ ਚੱਕੇ ਗੱਟੇ। ਹੋ ਹੋ, ਮੈਂ ਤਾਂ ਮੰਜੇ ਤੇ ਰੱਖ ਤੇ ਗੱਟੇ। ਤੇ ਅਸਲ 'ਚ ਨਾ ਸ਼ਟਰ ਖੁੱਲ੍ਹਾ ਰਹਿ ਗਿਆ ਆਹ ਵਾਲਾ, ਤੇ ਬੰਦ ਹੁੰਦਾ ਮੀਂਹ ਦੇ ਵਿੱਚ। ਤੇ ਡੌਗੀ ਨੂੰ ਅੰਦਰ ਕੀਤਾ ਸੀਗਾ, ਦਮ ਪੱਟਿਆ ਗਿਆ ਮੇਰਾ। ਤੇ ਉਦੋਂ ਮੈਂ ਸ਼ਟਰ ਖੋਲ੍ਹ ਗਈ ਸੀਗੀ, ਹੁਣ ਸ਼ਟਰ ਬੰਦ ਕਰਨਾ ਪੈਣਾ। ਸ਼ਟਰ ਬੰਦ ਕਰ ਦਈਏ, ਫਿਰ ਪਾਣੀ ਨਹੀਂ ਆਉਂਦਾ ਇੱਧਰ। ਗੱਟੇ ਤਾਂ ਇੱਧਰ ਵੀ ਪਏ ਆ, ਪਰ ਇੱਧਰ ਜਾਂਦਾ ਨਹੀਂ ਪਾਣੀ, ਪਰ ਆਪਾਂ ਫਿਰ ਵੀ ਸ਼ਟਰ ਜਿਹੜਾ ਹੈਗਾ ਬੰਦ ਕਰ ਦਿੰਦੇ ਹਾਂ। ਤੂੰ ਨਹਾ ਲਾ ਰੌਕੀ ਬਾਹਰ, ਠੀਕ ਆ? ਨਹਾਏ ਨਹੀਂ ਕਰ ਲਾ। ਬਾਹਰ ਦੇਖਦੇ ਜਾ ਕੇ ਆਪਾਂ, ਮੀਂਹ ਬਹੁਤ ਜ਼ਿਆਦਾ ਹੈ। ਓ ਮਾਈ ਗੌਡ, ਨਹਿਰ ਬਣੀ ਪਈ, ਨਹਿਰ। ਸੜਕ ਤਾਂ ਦੀਂਹਦੀ ਨਹੀਂ ਕਿਸੇ ਪਾਸੇ, ਪਾਣੀ ਪਾਣੀ। ਚਲੋ ਵੀ ਅੰਦਰ ਚਲੀਏ। ਸਾਰੇ ਕੱਪੜੇ ਗਿੱਲੇ ਹੋ ਗਏ। ਹਲੋ, ਵੈਸੇ ਉਹ ਕਹਿੰਦੇ ਹੁੰਦੇ ਨਾ, ਜੋ ਹੁੰਦਾ ਚੰਗੇ ਵਾਸਤੇ ਹੁੰਦਾ। ਤੇ ਜੇ ਮੈਂ ਬਾਹਰ ਨਾ ਜਾਂਦੀ ਮੀਂਹ 'ਚ ਤੇ ਮੈਨੂੰ ਪਤਾ ਨਹੀਂ ਲੱਗਣਾ ਸੀਗਾ, ਤੇ ਗੱਟੇ ਰੇਹ ਵਾਲੇ ਜਿਹੜੇ ਹੈਗੇ ਭਿੱਜ ਜਾਣੇ ਸੀਗੇ। ਹੁਣ ਫੋਨ ਕਰਦੇ ਹਾਂ ਘਰਦਿਆਂ ਨੂੰ, ਜਿਹੜੇ ਦੂਸਰੇ ਰਹਿ ਗਏ ਗੱਟੇ, ਫਿਰ ਆ ਕੇ ਉਹ ਵੀ ਪਾਸੇ ਕਰ ਦੇਣਗੇ, ਖੇਤ ਗਏ ਵੀ ਆ। ਸਾਰੇ ਕੱਪੜੇ ਗਿੱਲੇ ਹੋ ਗਏ ਥੱਲੋਂ, ਮੀਂਹ ਬਹੁਤ ਆ। ਠਹਿਰ ਕੇ ਮਿਲਦੇ ਤੁਹਾਨੂੰ, ਠਹਿਰ ਕੇ ਬਣਾਉਂਦੇ ਹੁਣ ਆਪਾਂ ਵੀਡੀਓ। ਮਾੜਾ ਮੋਟਾ ਦੇਖ ਆਈਏ, ਜੇ ਪਾਣੀ ਬੋਕਰ ਨਾਲ ਝੱਟਿਆ ਗਿਆ ਸ਼ੈੱਡ 'ਚੋਂ ਤਾਂ ਬੋਕਰ ਨਾਲ ਝੱਟ ਦਿੰਦੇ ਆ ਵੀ ਥੱਲੇ ਦੂਸਰੇ ਗੱਟਿਆਂ ਦੇ ਨਾ ਜਾ ਵੜੇ ਪਾਣੀ। ਮੇਰੇ ਤਾਂ ਸਾਹ ਫੁੱਲ ਗਿਆ ਇਹਨਾਂ ਨਾਲ ਹੀ।
ਹਾਂਜੀ, ਹੁਣ ਟਾਈਮ ਹੋ ਗਿਆ ਗੁਲਗੁਲੇ ਬਣਾਉਣ ਦਾ ਤੇ ਮੀਂਹ ਦੁਬਾਰਾ ਇੱਕ ਵਾਰੀ ਫੇਰ ਕਾਫੀ ਪੈ ਹਟਿਆ। ਤੇ ਹੁਣ ਇਸ ਟਾਈਮ ਮੈਨੂੰ ਲੱਗਦਾ ਸ਼ਾਇਦ 12:45 ਦਾ ਟਾਈਮ ਹੋ ਗਿਆ। ਤੇ ਮੈਂ ਕਿਹਾ ਚਲੋ ਵੀ ਹੁਣ ਕਾਫੀ ਟਾਈਮ ਹੋ ਗਿਆ ਗੁੜ ਭਿਉਂਤੇ ਨੂੰ ਵੀ, ਤੇ ਵੈਸੇ ਵੀ ਹੁਣ ਦੁਪਹਿਰ ਦਾ ਟਾਈਮ ਆ ਤੇ ਫਿਰ ਇਸ ਟਾਈਮ ਤਾਂ ਫਿਰ ਭੁੱਖ ਲੱਗ ਹੀ ਆਉਂਦੀ ਆ। ਤੇ ਮੈਂ ਸੋਚਿਆ ਵੀ ਚਲੋ ਹੁਣ ਆਪਾਂ ਜਿਹੜੇ ਹੈਗੇ ਗੁਲਗੁਲੇ ਬਣਾ ਲੈਂਦੇ ਹਾਂ, ਨਾਲੇ ਪਕੌੜੇ ਕੱਢ ਲੈਂਦੇ ਹਾਂ ਤੇ ਫਿਰ ਬੱਚੇ ਆ ਜਾਂਦੇ ਉਦੋਂ ਨੂੰ। ਵੈਸੇ ਤਾਂ 3, 3:30 ਤੱਕ ਆਉਂਦੇ ਉਹ, ਪਰ ਚਲੋ ਹੁਣ ਟਾਈਮ ਹੌਲੀ ਹੌਲੀ ਕੰਮ ਕਰਦੇ ਨੂੰ ਹੋ ਹੀ ਜਾਂਦਾ ਕਾਫੀ ਆਪਾਂ ਨੂੰ। ਤੇ ਬਸ ਮੈਂ ਹੁਣ ਤਿਆਰੀ ਕਰਨ ਲੱਗੀ ਸੀਗੀ। ਇੱਧਰ ਮੈਂ ਇਹਦੇ 'ਚ ਜਿਹੜਾ ਹੈਗਾ ਆਟਾ ਪਾ ਲਿਆ ਤੇ ਇਹਦੇ 'ਚ ਜਿਹੜਾ ਪਾਣੀ ਸੀਗਾ ਗੁੜ ਵਾਲਾ, ਉਹ ਮੈਂ ਜਿਹੜਾ ਹੈਗਾ ਪੁਣ ਕੇ ਰੱਖ ਲਿਆ। ਤੇ ਹੁਣ ਆਪਾਂ ਪਹਿਲਾਂ ਇਹਦਾ ਕੀ ਕਹਿੰਦੇ ਹੁੰਦੇ ਆਪਣਾ ਬੈਟਰ ਤਿਆਰ ਕਰਦੇ ਆ ਇਹਦਾ, ਗੁੜ ਤੇ ਆਟੇ ਦਾ। ਤੇ ਵਿੱਚ ਪਾਵਾਂਗੇ ਆਪਾਂ ਇਹਦੀ ਸੌਂਫ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਬਣਾਉਣੀ, ਬਸ ਥੋੜ੍ਹਾ ਜਿਹਾ ਬਣਾਉਣੇ ਹੈਗੇ ਆ, ਕਿਉਂਕਿ ਹੁਣ ਤਾਂ ਅੱਗੇ ਜਿਹੜਾ ਮੌਸਮ ਹੈਗਾ, ਕਿਉਂਕਿ ਹੁਣ ਜਿਹੜਾ ਹੈਗਾ ਅੱਗੇ ਮੌਸਮ ਹੁਣ ਮੀਂਹਾਂ ਦਾ ਹੀ ਚੱਲਣਾ ਹੈਗਾ ਤੇ ਫਿਰ ਇਹ ਚੀਜ਼ਾਂ ਤਾਂ ਬਣਦੀਆਂ ਹੀ ਰਹਿਣਗੀਆਂ। ਇਸ ਲਈ ਆਪਾਂ ਥੋੜ੍ਹੇ ਜਿਹੇ ਬਣਾਵਾਂਗੇ ਗੁਲਗੁਲੇ, ਜ਼ਿਆਦਾ ਨਹੀਂ। ਇੱਕ ਮੇਰੇ ਕੋਲ ਉਹ ਹੈ ਨਹੀਂ ਗਾ ਤੇ ਫਿਰ ਮੈਨੂੰ ਕੈਮਰਾ ਸੈੱਟ ਕਰਨ ਦੀ ਬਹੁਤ ਦਿੱਕਤ ਆਉਂਦੀ ਆ, ਸਟੈਂਡ ਹੈ ਨਹੀਂ। ਸੋ ਹੁਣ ਪਾਣੀ ਪਾ ਦਈਏ ਆਪਾਂ ਇਹਨੂੰ। ਆਪਾਂ ਇਹਨੂੰ ਭਿਉਂ ਕੇ ਕੁਛ ਟਾਈਮ ਰੱਖ ਦਾਂਗੇ ਤੇ ਓਨਾ ਟਾਈਮ ਜਿਹੜਾ ਹੈਗਾ ਆਪਾਂ ਕੜਾਹੀ ਧਰ ਦਿੰਦੇ, ਤੇਲ ਗਰਮ ਕਰ ਇਹਨੂੰ ਸਾਈਡ ਤੇ ਕਰ ਦਿੰਦੇ।
ਜਿੰਨਾ ਚਿਰ ਆਪਣਾ ਤੇਲ ਗਰਮ ਹੁੰਦਾ, ਉਦੋਂ ਜਿਹੜਾ ਹੈਗਾ ਆਪਣਾ, ਉਨਾ ਚਿਰ ਆਪਣਾ ਜਿਹੜਾ ਇਹ ਬੈਟਰ ਹੈਗਾ ਸੈੱਟ ਹੋ ਜਾਊਗਾ। ਤੇ ਇਹਨੂੰ ਆਪਾਂ ਬਸ ਫੈਂਟ ਲਈਏ ਮਾੜਾ ਜਿਹਾ। ਮੈਂ ਵੈਸੇ ਕਦੇ ਬਣਾਈ ਨਹੀਂ ਇਹ, ਬਹੁਤ ਘੱਟ ਬਣਾਏ ਆ। ਪਕੌੜੇ ਵਗੈਰਾ ਤਾਂ ਚੱਲ ਬਣਾ ਲਈਦੇ ਆ, ਗੁਲਗੁਲੇ ਇਸ ਤਰ੍ਹਾਂ ਮਤਲਬ ਘੱਟ ਬਣਾਏ ਆ। ਤੇ ਦੇਖਦੇ ਹਾਂ ਕਿਸ ਤਰ੍ਹਾਂ ਦੇ ਬਣਦੇ। ਕਾਫੀ ਟਾਈਮ ਹੋ ਗਿਆ ਮੈਨੂੰ ਬਣਾਇਆ ਨੂੰ। ਲਓ ਵੀ, ਤੇਲ ਗਰਮ ਹੋ ਗਿਆ ਸੀਗਾ ਤੇ ਇੱਕ ਪੂਰ ਮੈਂ ਕੱਢ ਲਿਆ। ਤੇ ਹੁਣ ਮੈਂ ਵੀਡੀਓ ਔਨ ਕਰਨਾ ਭੁੱਲ ਗਈ ਸੀਗੀ, ਤੇ ਹੁਣ ਆਪਾਂ ਬਸ ਫਟਾਫਟ ਕੱਢ ਲਈਏ। ਤੇ ਇੱਧਰ ਦੂਸਰੇ ਪਾਸੇ ਜਿਹੜਾ ਹੈਗਾ ਮੈਂ ਪਕੌੜਿਆਂ ਦਾ ਜਿਹੜਾ ਮਿਕਸਚਰ ਹੈਗਾ ਉਹ ਵੀ ਤਿਆਰ ਕਰਕੇ ਰੱਖਤਾ। ਹੁਣ ਪਹਿਲਾਂ ਆਪਾਂ ਗੁਲਗੁਲੇ ਕੱਢ ਲਈਏ। ਸ਼ੇਪ ਸ਼ੂਪ ਦਾ ਤਾਂ ਆਪਾਂ ਨੂੰ ਪਤਾ ਨਹੀਂਗਾ, ਪਰ ਬਣ ਸੌਫਟ ਰਹੇ ਇਹ।
ਗੈਸ ਜਿਹੜਾ ਹੈਗਾ ਮਿਰਚੀ ਘੱਟ ਕਰ ਲੈਣੀ, ਮਿਰਚੀ ਵੱਧ ਕਰ ਲਈਦਾ। ਉਹ ਹੈਗਾ ਵੀ ਚੱਲ ਕੱਚੇ ਨਾ ਰਹਿਣ, ਵਧੀਆ ਤਰੀਕੇ ਨਾਲ ਹੈਗੇ ਪੱਕ ਜਾਣ। ਤੇ ਮੇਰੇ ਤਾਈ ਸੀਗੇ, ਉਹ ਵੀ ਹੈਗੇ ਸੀ ਉਹਨਾਂ ਦੇ, ਤੇ ਉਹਨਾਂ ਨੂੰ ਬਹੁਤ ਸ਼ੌਕ ਸੀਗਾ ਜਦੋਂ ਮੀਂਹ ਪੈਣਾ ਤੇ ਉਹਨਾਂ ਨੇ ਇੱਕ ਪਾਸੇ ਖੀਰ ਧਰ ਲੈਣੀ, ਦੂਜੇ ਪਾਸੇ ਕੜਾਹੀ ਧਰ ਲੈਣੀ। ਹੁਣ ਤੇ ਆਹ ਹਜ਼ਾਰ ਬਣਾਉਂਦੇ ਸੀ, ਗੁਲਗੁਲੇ ਹਜ਼ਾਰ ਬਣਾਉਂਦੇ ਸੀ। ਤੇ ਉਹਨਾਂ ਨੇ ਫਿਰ ਬਣਾ ਬਣਾ ਰੱਖੀ ਜਾਂਦੇ ਸੀ, ਨਾਲੇ ਖੇਡੀ ਜਾਂਦੇ, ਨਾਲੇ ਖਾਈ ਜਾਂਦੇ। ਗੁਲਗੁਲੇ ਆਪਾਂ ਕੱਢ ਕੇ ਰੱਖ ਲਏ ਆ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਸਾਫ਼ ਕਰ ਦਿੰਨੇ ਆ ਤੇ ਇਸੇ ਤੇਲ ਵਿੱਚ ਹੁਣ ਆਪਾਂ ਜਿਹੜੇ ਹੈਗੇ ਆ ਪਕੌੜੇ ਕੱਢਾਂਗੇ। ਬਸ ਨਿਬੜ ਗਿਆ ਕੰਮ ਆਪਣਾ। ਆਪਣਾ ਕੰਮ ਹੋ ਗਿਆ ਫਿਨਿਸ਼ ਤੇ ਹੁਣ ਬੈਠਦੇ ਹਾਂ, ਪੱਖੇ ਦੀ ਹਵਾ ਲੈਂਦੇ ਹਾਂ ਠੰਡੀ ਠੰਡੀ, ਤੇ ਫਿਰ ਜਦੋਂ ਬੱਚੇ ਆਉਣਗੇ ਫਿਰ ਬਣਾਵਾਂਗੇ ਚਾਹ। ਸਾਹ ਲੈਣੀ, ਕਿੰਨਾ ਚਿਰ ਹੋ ਗਿਆ ਮੈਨੂੰ ਖੜੀ ਨੂੰ, ਢੂਹੀ ਦੁਖਣ ਲੱਗ ਪਈ ਮੇਰੀ। ਹੁਣ ਆਪਾਂ ਤੁਹਾਨੂੰ ਠਹਿਰ ਕੇ ਮਿਲਾਂਗੇ। ਮੀਂਹ ਹਜੇ ਪਈ ਜਾਂਦਾ, ਝੜੀ ਝੜੀ ਨਹੀਂ ਲੱਗ ਗਈ ਹੁੰਦੀ, ਇਸ ਤਰ੍ਹਾਂ ਹੋਇਆ ਪਿਆ ਇੱਦਾਂ।
ਮੰਜਾ ਚੱਕਿਆ ਨਹੀਂ, ਇੱਥੇ ਕਣਕ ਪਾਈ ਸੀਗੀ। ਦੋ ਮੰਜੇ ਡਾਏ ਸੀ ਇੱਥੇ ਤੇ ਕਣਕ ਵਾਲਾ ਮੰਜਾ ਤਾਂ ਕਰਤਾ ਸੀ ਅੰਦਰ ਤੇ ਇਹ ਬਾਹਰ ਹੀ ਪਿਆ ਰਹਿ ਗਿਆ, ਭਿੱਜ ਗਿਆ। ਚੱਲ ਕੋਈ ਗੱਲ ਨੀ, ਧੋਤਾ ਗਿਆ ਹੁਣ ਇਹ ਵੀ। ਇਹ ਪੱਕੇ ਮੰਜੇ ਲਾਏ ਵੀ ਹੈ ਕਣਕ ਵਾਸਤੇ, ਕਣਕ ਧੋ ਕੇ ਤੇ ਬਸ ਕੱਪੜਾ ਵਿਛਾ ਕੇ ਇਹਨਾਂ ਦੇ ਉੱਪਰ ਪਾ ਦਈਦੀ ਹੈ। ਇਹ ਕਣਕ ਵਾਲੇ ਮੰਜੇ ਹੀ ਆਪਣੇ। ਮੌਸਮ ਬਹੁਤ ਜ਼ਿਆਦਾ ਸੋਹਣਾ ਹੋ ਗਿਆ।
ਕੀ ਆ ਨਾ ਗੁਹਾਟੀ ਕੱਢੀ ਹੁੰਦਾ।
ਇੱਕ ਸਕਿੰਟ ਵੀ ਨਹੀਂ ਮੀਂਹ ਰੁਕਿਆ ਉੱਥੇ।
ਕਿੰਨਾ ਸੀ ਮੀਂਹ ਅੰਗਦ? ਮਗਰੇ ਇਹਨੇ ਰੋਟੀ ਨਹੀਂ ਖਾਧੀ ਨੇ ਸਵੇਰ ਦੀ।
ਖਾਧੀ ਰੋਟੀ ਨਹੀਂ ਖਾਧੀ?
ਨਾ।
ਨਾ ਦੱਸ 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 ਮੈਨੂੰ ਖਾਣਾ।
ਵੇਖੀ। ਜਿਵੇਂ ਵਾਲ ਬਾਲੇ ਚਿਰ ਦੇ ਵਿੱਚ।
ਮਿਲਦੀ ਤਾਂ ਬਹੁਤ ਹੁੰਦੀ, ਵਧੀਆ ਮਿਲਦੀ ਇਹ। ਹੈ ਜਦੋਂ ਹੈਰੀ ਆਊ ਉਦੋਂ ਵੇਖੀ। ਤੈਨੂੰ ਪਤਾ ਅੰਗਦ ਕੀ ਬਣਾਇਆ ਅੱਜ?
ਕੀ ਬਣਾਇਆ? ਮੈਗੀ ਬਣਾਈ ਇਸ ਮੈਂ।
ਪਕੌੜੇ, ਗੁਲਗੁਲੇ।
ਗੁਲਗੁਲੇ?
ਯੈਸ, ਗੁਲਗੁਲੇ। ਸ਼ਾਮ ਹੋ ਗਈ ਆ, ਸੂਰਜ ਵੀ ਢਲ ਗਿਆ ਤੇ ਹੁਣ ਮੈਂ ਬਣਾਉਣ ਲੱਗੀ ਸੀ ਸਬਜ਼ੀ। ਮੈਂ ਕਿਹਾ ਚਲ ਦੇਖ ਕੇ ਆਉਂਦੀ ਹਾਂ ਉੱਪਰ ਛੱਤ ਤੇ ਪਾਣੀ ਤਾਂ ਨਹੀਂ ਹੈਗਾ। ਥੋੜ੍ਹਾ ਜਿਹਾ ਨਾ ਥਾਂ ਉੱਚਾ ਸਟੋਰ ਤੇ, ਤੇ ਮੈਂ ਕਿਹਾ ਸਟੋਰ ਰੂਮ ਤੇ ਦੇਖ ਕੇ ਆਉਂਦੀ ਹਾਂ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਕੜ੍ਹੀ। ਬਾਬਾ ਜੀ ਦਾ ਪਾਠ ਚੱਲ ਰਿਹਾ, ਕੜ੍ਹੀ ਬਣਾਈਏ ਆਪਾਂ। ਤੇ ਹੁਣ ਤੁਹਾਨੂੰ ਮਿਲਾਂਗੇ ਆਪਾਂ ਹੋਰ ਅਗਲੀ ਵੀਡੀਓ ਦੇ ਵਿੱਚ। ਸਿਰਫ ਆ ਪਕੌੜੇ ਬਚੇ ਇਕੱਲੇ ਕੜ੍ਹੀ ਲਈ, ਗੁਲਗੁਲੇ ਸਾਰੇ ਖਾ ਗਏ, ਵਧੀਆ ਬਣੇ ਸੀਗੇ। ਤੇ।